Stay with me till the end of the video, ਕਿਉਂਕਿ ਅਖੀਰ 'ਚ ਮੈਂ ਦੱਸਾਂਗੀ ਇੱਕ ਐਸਾ ਵਿਰਲਾ ਉਪਾਅ ਜਿਸ ਨਾਲ ਪਿਤਰ ਦੋਸ਼ ਹੋਣ ਕਰਕੇ ਆਉਣ ਵਾਲੀਆਂ ਰੁਕਾਵਟਾਂ ਹਮੇਸ਼ਾ ਹਮੇਸ਼ਾ ਲਈ ਦੂਰ ਹੋ ਸਕਦੀਆਂ ਹਨ। ਬਹੁਤੇ ਵੱਡੇ ਖਿਲਾਰੇ ਨਹੀਂ, ਜਿੰਨਾ ਇਸ ਸੰਸਾਰ 'ਚ ਮਾਸੂਮ ਭੋਲੇ ਭਾਲੇ ਲੋਕਾਂ ਨੂੰ ਸ਼ਨੀ ਦੋਸ਼, ਪਿਤਰ ਦੋਸ਼ ਕਰਕੇ ਡਰਾਇਆ ਗਿਆ। ਪਿਤਰ ਭਲਾ ਜੇ ਨਾਰਾਜ਼ ਵੀ ਹੋਏ, ਘਰ ਦਾ ਵੱਡਾ ਕੋਈ ਨਾਰਾਜ਼ ਆ, ਉਹਨੂੰ ਰੁੱਸੇ ਨੂੰ ਮਨਾਉਣ ਦੇ 100 ਤਰੀਕੇ ਆ। ਮੈਂ ਡਾਕਟਰ ਤੇਰਾ ਕੌਰ ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ ਜੋ ਪਿੱਤਰ ਪੱਖ ਦੀ ਸੀਰੀਜ਼ ਦਾ ਦੂਜਾ ਟੌਪਿਕ ਕਵਰ ਕਰੇਗੀ। ਅੱਜ ਦੀ ਇਸ ਵੀਡੀਓ 'ਚ ਮੈਂ ਪਿੱਤਰ ਦੋਸ਼ ਬਾਰੇ ਗੱਲ ਕਰਨ ਲੱਗੀ ਹਾਂ। ਬਹੁਤ ਜਣਿਆਂ ਦੇ, ਮੇਰੇ ਦਰਸ਼ਕਾਂ ਦੇ ਸਵਾਲ ਸੀ, ਪਿੱਤਰ ਦੋਸ਼ ਬਾਰੇ ਜ਼ਰੂਰ ਦੱਸੋ, ਕਿਉਂਕਿ ਪਿੱਤਰ ਦੋਸ਼ ਦੇ ਡਰਾਵਾ ਦੇ ਦੇ ਕੇ ਲੋਕਾਂ ਨੂੰ ਬੜਾ ਲੁੱਟਦੇ ਆ। ਮੇਰੀ ਵੀਡੀਓ 'ਚ ਅੰਤ ਤੱਕ ਬਣੇ ਰਹਿਣਾ, ਮੇਰੇ ਗੱਲਾਂ ਨਾ ਸਕਿਪ ਨਾ ਕਰਿਆ ਕਰੋ। ਕੋਈ ਗੱਲ ਛੁੱਟ ਗਈ, ਤੁਹਾਨੂੰ ਕਿੱਦਾਂ ਪਤਾ ਲੱਗਣੀ ਮੈਂ ਪਿੱਛੇ ਕੀ ਗੱਲ ਕਰ ਰਹੀ ਸੀ? ਕੀ 5-7 ਮਿੰਟ ਤੁਹਾਡੇ ਕੋਲ ਲਾਈਫ 'ਚ ਨਹੀਂ ਹੈਗੇ ਕਿ ਤੁਸੀਂ ਮੁਕੰਮਲ ਗੱਲ ਕਿਸੇ ਦੀ ਸੁਣ ਲਓ? ਸੁਣਿਆ ਕਰੋ, ਫਾਇਦਾ ਹੀ ਆ। ਮੈਂ ਉਸ ਡਰ ਦੀ ਗੱਲ ਕਰਾਂਗੀ ਜੋ ਸਾਡੇ ਵਿੱਚੋਂ ਬਹੁਤਿਆਂ ਦੇ ਮਨਾਂ 'ਚ ਘਰ ਕਰ ਚੁੱਕਾ ਹੈ। ਬਹੁਤ ਲੋਕਾਂ ਦੇ ਮਨ 'ਚ ਸਵਾਲ ਹੁੰਦਾ ਕਿ ਕੀ ਪਿੱਤਰ ਦੋਸ਼ ਕੋਈ ਸਰਾਪ ਹੈ, ਕੀ ਪਿੱਤਰ ਦੋਸ਼ ਕੋਈ ਕਰਜ਼ਾ ਹੈ, ਤੇ ਜਾਂ ਸਿਰਫ ਡਰਾਉਣੀ ਗੱਲ ਬਣਾਈ ਗਈ ਲੋਕਾਂ ਵੱਲੋਂ? ਆਓ ਫਿਰ ਮੇਰੇ ਨਾਲ ਇਸ ਦੀ ਗਹਿਰਾਈ 'ਚ ਚੱਲਦੇ ਹਾਂ। ਇੱਕ ਗੱਲ ਕਰਾਂ, ਵੀਡੀਓ ਨੂੰ ਲਗਾਤਾਰ ਕਹਿ ਬੈਠੀ ਹਾਂ ਮੈਂ, ਅੰਤ ਤੱਕ ਜ਼ਰੂਰ ਦੇਖੋ, ਕੋਈ ਹਰਜ ਨਹੀਂ। ਕਿ ਮੇਰੀਆਂ ਗੱਲਾਂ ਤੁਹਾਨੂੰ ਬੋਰਿੰਗ ਲੱਗਦੀਆਂ ਜਾਂ ਫਿਰ ਟੌਪਿਕ ਬੇਸਲੈਸ ਹੁੰਦੇ ਆ? ਪਲੀਜ਼ ਅੱਜ ਕਮੈਂਟ 'ਚ ਦੱਸ ਹੀ ਦਿਓ, ਗੱਲ ਆਰ ਜਾਂ ਪਾਰ ਦੀ ਹੋ ਜਾਏ। ਚਲੋ ਖੈਰ ਛੱਡੋ, ਮਰਜ਼ੀ ਤੁਹਾਡੀ ਹੈ। ਮੈਂ ਦੱਸਣ ਲੱਗੀ ਹਾਂ ਪਿੱਤਰ ਦੋਸ਼ ਬਣਦਾ ਕਿਉਂ ਆ। ਜਦੋਂ ਨਾ ਜੀਵਨ ਵਿੱਚ ਕੁਛ ਲੱਛਣ ਦੱਸਣ ਲੱਗੀ ਹਾਂ, ਬਿਨਾਂ ਕਿਸੇ ਵਜ੍ਹਾ ਦੇ ਰੁਕਾਵਟਾਂ ਆਉਣ ਲੱਗ ਪੈਣ, ਨੌਕਰੀ ਨਾ ਲੱਗੇ, ਵਿਆਹ 'ਚ ਦੇਰੀ ਹੋ ਜਾਏ, ਕੰਮਕਾਰ, ਬਿਜ਼ਨਸ, ਵਪਾਰ 'ਚ ਘਾਟਾ ਹੀ ਘਾਟਾ, ਪਰਿਵਾਰ 'ਚ ਅਣਬਣ ਹੋਣੀ ਸ਼ੁਰੂ ਹੋ ਜਾਏ, ਬੱਚਿਆਂ ਦੀ ਸਿਹਤ ਲਗਾਤਾਰ ਪ੍ਰਭਾਵਿਤ ਰਹੇ, ਲੋਕ ਇਸ ਨੂੰ ਪਿੱਤਰ ਦੋਸ਼ ਮੰਨਦੇ ਆ। ਪਰ ਅਸਲ ਸੱਚ ਇਹ ਹੈ ਕਿ ਇਹ ਸਿਰਫ ਸਰਾਪ ਨਹੀਂ ਹੁੰਦਾ, ਇਹ ਤਾਂ ਇੱਕ ਅਧੂਰੇ ਕਰਮਾਂ ਦੀ ਗੰਢ ਹੈ। ਉਸ ਗੰਢ ਨੂੰ ਆਜੋ ਖੋਲੀਏ। ਕੁਝ ਲੱਛਣ ਦੱਸਣ ਲੱਗੀ ਹਾਂ, ਕਰੋ ਪਛਾਣ ਕਿ ਤੁਹਾਡੇ ਘਰ ਵਿੱਚ ਇੱਦਾਂ ਤਾਂ ਨਹੀਂ ਹੈ। ਮੈਂ ਵਨ ਬਾਏ ਵਨ ਦੱਸਣਾ ਹੈ ਕਿ ਪਿੱਤਰ ਦੋਸ਼ ਦਾ ਅਸਰ ਹੈ ਕੀ। ਜਿਸ ਘਰ 'ਚ ਪਿੱਤਰ ਦੋਸ਼ ਹੁੰਦਾ ਨਾ, ਉੱਥੇ ਬਾਰ-ਬਾਰ ਆਰੰਭ ਕੀਤੇ ਹੋਏ ਕੰਮ ਅਧੂਰੇ ਰਹਿੰਦੇ ਆ, ਸਿਰੇ ਕਦੇ ਨਹੀਂ ਚੜ੍ਹਦੇ। ਵਿਆਹ ਹੋਣ ਤੋਂ ਬਾਅਦ ਵੀ ਖੁਸ਼ੀਆਂ ਘਰ ਟਿਕਦੀਆਂ ਹੀ ਨਹੀਂ ਗ੍ਰਸਤ ਜੀਵਨ 'ਚ। ਧਨ ਆਉਂਦਾ, ਖਰਚ ਹੋ ਜਾਂਦਾ, ਮਿਹਨਤ ਬਹੁਤ ਕਰਦੇ ਆ ਤੁਸੀਂ, ਫਿਜ਼ੂਲ ਖਰਚੀ ਵੀ ਨਹੀਂ ਆ ਕਰਦੇ, ਫਿਰ ਵੀ ਪੈਸਾ ਜਾਂਦਾ ਤੇ ਜਾਂਦਾ ਕਿੱਥੇ ਆ? ਬੱਚਿਆਂ ਦੇ ਕੈਰੀਅਰ 'ਚ ਰੁਕਾਵਟਾਂ ਬਣਦੀਆਂ, ਪੜ੍ਹਾਈ ਵੀ ਵਿਚਾਰੇ ਮਨ ਲਗਾ ਕੇ ਪੜ੍ਹਦੇ ਆ, ਵੱਡੀਆਂ ਵੱਡੀਆਂ ਡਿਗਰੀਆਂ ਵੀ ਲਈਆਂ, ਵੱਡੇ ਵੱਡੇ ਕੋਰਸ ਕੀਤੇ ਹੋਆ, ਫਿਰ ਵੀ ਧੱਕੇ ਖਾ ਰਹੇ ਆ। ਪਰਿਵਾਰ 'ਚ ਅਣਜਾਣ ਤਣਾਅ ਵਧਿਆ ਹੀ ਰਹਿੰਦਾ, ਬਿਨਾਂ ਵਜ੍ਹਾ ਆਪਸੀ ਖਟਪਟ ਚੱਲਦੀ ਰਹਿੰਦੀ ਆ। ਇਹ ਕੁਝ ਪਛਾਣ ਚਿੰਨ੍ਹ ਸੀ, ਲੱਛਣ ਸੀ। ਦੇਖੋ ਕਿਤੇ ਹੁੰਦਾ ਇੱਦਾਂ ਤੁਹਾਡੇ ਘਰ 'ਚ?
ਵੰਸ਼ ਵ੍ਰਿੱਧੀ ਵੀ ਰੁਕਦੀ ਆ, ਬਹੁਤ ਮੇਜਰ ਕਾਜ਼। ਬੇਔਲਾਦ ਰਹਿਣਾ, ਡਾਕਟਰੀ ਰਿਪੋਰਟਾਂ ਹਾਲਾਂਕਿ ਕੋਈ ਅੰਦਰੂਨੀ ਨੁਕਸ ਨਹੀਂ ਦੱਸਦੀਆਂ, ਰਿਪੋਰਟਾਂ ਸਾਰੀਆਂ ਠੀਕ। ਇਸ ਪਿੱਤਰ ਦੋਸ਼ ਦਾ ਸਭ ਤੋਂ ਵੱਡਾ ਸੰਕੇਤ ਇਹ ਹੁੰਦਾ ਕਿ ਘਰ ਦੀ ਵੰਸ਼ ਵ੍ਰਿੱਧੀ ਰੁਕ ਜਾਂਦੀ ਹੈ, ਵਿਆਹ ਹੋਣ ਤੋਂ ਬਾਅਦ ਸੰਤਾਨ ਨਹੀਂ ਹੁੰਦੀ, ਬੱਚਿਆਂ ਦੀ ਸਿਹਤ ਪ੍ਰਭਾਵਿਤ ਹੁੰਦੀ ਹੈ, ਜਾਂ ਫਿਰ ਘਰ ਦੀ ਜਿਹੜੀ ਅਗਲੀ ਪੀੜ੍ਹੀ ਆ ਉਹ ਅੱਗੇ ਵਧਣੋਂ ਹਟ ਜਾਂਦੀ ਹੈ, ਕੋਈ ਨਹੀਂ ਰਹਿੰਦਾ ਨਾਂ ਲੈਣ ਵਾਲਾ। ਇਹ ਸਭ ਪਿੱਤਰਾਂ ਵੱਲੋਂ ਦਿੱਤਾ ਗਿਆ ਇੱਕ ਸੰਕੇਤ ਹੈ। ਪਰ ਧਿਆਨ ਰੱਖਣਾ, ਹਰ ਵੰਸ਼ ਰੁਕਣਾ ਹਮੇਸ਼ਾ ਪਿੱਤਰ ਦੋਸ਼ ਨਹੀਂ ਹੁੰਦਾ। ਜੇ ਇਹਦੇ ਨਾਲ ਹੀ ਘਰ 'ਚ ਹੋਰ ਰੁਕਾਵਟਾਂ ਵੀ ਹੈ, ਫਰਜ਼ ਕਰੋ ਸੁਪਨਿਆਂ 'ਚ ਪੁਰਖਿਆਂ ਦੇ ਦਰਸ਼ਨ ਹੋ ਜਾਣੇ, ਕੋਈ ਵਡੇਰਾ ਤੁਹਾਡਾ ਚਲਾ ਗਿਆ, ਉਹ ਹਰ ਦੂਜੇ ਦਿਨ ਸੁਪਨੇ 'ਚ ਪਰਿਵਾਰਕ ਮੈਂਬਰਾਂ ਦੇ ਆਉਂਦਾ, ਜਾਂ ਫਿਰ ਅਚਾਨਕ ਤਣਾਅ ਆ ਗਿਆ, ਤਾਂ ਇਹ ਨਿਸ਼ਚਿਤ ਤੌਰ 'ਤੇ ਪਿੱਤਰ ਦੋਸ਼ ਦੀ ਪਹਿਚਾਣ ਆ। ਇਸ ਕਰਕੇ ਪਿੱਤਰ ਦੋਸ਼ ਸਿਰਫ ਇੱਕ ਸਰਾਪ ਨਹੀਂ, ਸਗੋਂ ਪਰਿਵਾਰਕ ਕਰਮਾਂ ਤੇ ਪੁਰਖਿਆਂ ਨਾਲ ਅਧੂਰੇ ਰਿਸ਼ਤੇ ਵੱਲ ਇਸ਼ਾਰਾ ਹੈ। ਮੈਨੂੰ ਦੱਸੋਗੇ, ਕਮੈਂਟ ਕੁਐਸਚਨ ਆ ਮੇਰਾ, ਕਿ ਤੁਹਾਡੇ ਪਰਿਵਾਰ 'ਚ ਕੀ ਕਦੇ ਬਿਨਾਂ ਕਾਰਨ ਕੰਮ ਰੁਕਿਆ? ਕਮੈਂਟ ਕਰਕੇ ਮੈਨੂੰ ਦੱਸ ਦਿਓ। ਮੈਂ ਪਿੱਤਰ ਦੋਸ਼ ਦੀ ਪਛਾਣ ਦੱਸਣ ਲੱਗੀ ਹਾਂ। ਘਰ ਦੇ ਵਿੱਚ ਪਤਾ ਕੀ ਹੋਣ ਲੱਗ ਪੈਂਦਾ? ਅਕਸਰ ਕਾਂ, ਗਾਂ ਤੇ ਕੁੱਤਾ, ਇਹ ਤਿੰਨ ਜਾਨਵਰ, ਇੱਕ ਪੰਛੀ ਆ, ਦੋ ਜਾਨਵਰ ਆ, ਇਹ ਬਿਨਾਂ ਕਾਰਨ ਆ ਕੇ ਬਹਿਣ ਲੱਗ ਪੈਂਦੇ ਤੁਹਾਡੇ ਘਰ ਦੇ ਆਲੇ ਦੁਆਲੇ, ਜਾਂ ਅੰਦਰ ਆਉਣ ਦੀ ਕੋਸ਼ਿਸ਼ ਕਰਦੇ, ਜਾਂ ਬਨੇਰਿਆਂ 'ਤੇ ਕਾਂ ਬੋਲਦੇ ਆ। ਸੁਪਨਿਆਂ 'ਚ ਪੁਰਖਿਆਂ ਦੇ ਦਰਸ਼ਨ ਹੁੰਦੇ ਆ ਅਕਸਰ। ਅਕਸਰ ਧਾਰਮਿਕ ਕਰਮਕਾਂਡ ਸ਼ੁਰੂ ਕਰਦੇ ਹੀ ਕੋਈ ਨਾ ਕੋਈ ਅੜਚਣ ਆ ਜਾਂਦੀ, ਰੁਕਾਵਟਾਂ ਆ ਜਾਂਦੀਆਂ। ਇਹ ਸਾਰੇ ਸੰਕੇਤ ਆ ਕਿ ਪਿੱਤਰ ਆਪਣੀ ਯਾਦ ਤੁਹਾਨੂੰ ਦਵਾ ਰਹੇ ਆ। ਸਮਝੋ ਇਸ਼ਾਰੇ। ਮੈਂ ਉਪਾਅ ਦੀਆਂ ਆਮ ਗੱਲਾਂ ਕਰਾਂਗੀ, ਸੌਖੇ। ਜਦੋਂ ਅਸੀਂ ਤਰਪਣ, ਪਿੰਡਦਾਨ, ਬ੍ਰਾਹਮਣ ਭੋਜਨ ਜਾਂ ਗਾਂ ਦੀ ਸੇਵਾ ਕਰਦੇ ਹਾਂ, ਉਹ ਇਹ ਨਾ ਸਮਝਿਆ ਕਰੋ ਕਿ ਅਸੀਂ ਰਸਮਾਂ ਨਿਭਾ ਰਹੇ ਹਾਂ, ਸਗੋਂ ਇੱਕ ਸੰਕੇਤ ਹੁੰਦਾ ਕਿ ਅਸੀਂ ਆਪਣੇ ਪਿੱਤਰਾਂ ਦਾ ਰਿਣ ਚੁਕਾ ਰਹੇ ਹਾਂ। ਵੱਧ ਤੋਂ ਵੱਧ ਕਰਿਆ ਕਰੋ ਇਹ। ਪਰ ਧਿਆਨ ਰਹੇ ਕਿ ਮੈਂ ਇੱਕ ਬਿਰਲਾ ਉਪਾਅ ਅਖੀਰ 'ਚ ਦੱਸਣਾ ਹੀ ਆ, ਤੁਹਾਨੂੰ ਪਤਾ ਹੀ ਹੈ, ਇਹ ਹਰ ਕੋਈ ਨਹੀਂ ਜਾਣਦਾ ਹੁੰਦਾ। ਇਹ ਰੇਅਰੈਸਟ ਮੈਂ ਉਪਾਅ ਦੱਸਦੀ ਹਾਂ, ਇਹ ਆਮ ਨਹੀਂ ਹੈਗੇ। ਸੋ ਸੁਪਰ ਰੈਮੇਡੀ ਕੀ ਹੈ, ਸਸਪੈਂਸਿਵ ਰਿਵੀਲ ਕਰਨ ਲੱਗੀ ਹਾਂ ਕਿ ਜੇ ਕਿਸੇ ਘਰ 'ਚ ਪਿੱਤਰ ਦੋਸ਼ ਲਗਾਤਾਰ ਰੁਕਾਵਟਾਂ ਪੈਦਾ ਕਰ ਰਿਹਾ, ਤਾਂ ਇੱਕ ਕੰਮ ਕਰਨਾ, ਧਿਆਨ ਨਾਲ ਸੁਣ ਲਓ। ਮੱਸਿਆ ਦੇ ਦਿਨ, ਭਾਵ ਜਿਸ ਵੇਲੇ ਰਾਤ ਹੋਣੀ ਹੈ, ਪਾਣੀ ਲੈ ਲਓ ਇੱਕ ਭਾਂਡੇ 'ਚ, ਲੋਟੇ 'ਚ, ਕਾਲੇ ਤਿਲ ਚੁਟਕੀ ਭਰ ਸਿੱਟਣੇ ਆ, ਕੁਝ ਕੱਚੇ ਦੁੱਧ ਦੀਆਂ ਬੂੰਦਾਂ ਪਾ ਦੇਣੀਆਂ ਤੇ ਥੋੜ੍ਹੇ ਜਿਹੇ ਕੋਈ ਵੀ ਫੁੱਲ ਮਿਲਾ ਲਓ, ਕੋਈ ਵੀ ਅਵੇਲੇਬਿਲਿਟੀ ਆ। ਘਰ ਦੇ ਦਰਵਾਜ਼ੇ ਤੋਂ ਬਾਹਰ ਦਹਿਲੀਜ਼ 'ਤੇ ਖੜ੍ਹੇ ਹੋ ਜਾਣਾ, ਚੰਦਰਮਾ ਵੱਲ ਮੂੰਹ ਕਰ ਲੈਣਾ, ਤਿੰਨ ਵਾਰ ਪਿੱਤਰਾਂ ਨੂੰ ਯਾਦ ਕਰਦੇ ਹੋਏ ਜਲ ਤਰਪਣ ਕਰ ਦੇਣਾ। ਇੱਕ ਸਧਾਰਨ ਜਿਹਾ ਲੱਗ ਰਿਹਾ ਹੋਣਾ ਤੁਹਾਨੂੰ ਇਹ ਉਪਾਅ, ਪਰ ਪੁਰਖਿਆਂ ਦੀ ਆਤਮਿਕ ਸੰਤੁਸ਼ਟੀ ਲਈ ਇਹ ਬਹੁਤ ਹੀ ਸ਼ਕਤੀਸ਼ਾਲੀ ਉਪਾਅ ਹੈ। ਇਸ ਨਾਲ ਘਰ ਵਿੱਚ ਚੱਲ ਰਹੀਆਂ ਅਣਜਾਣ ਰੁਕਾਵਟਾਂ ਹੌਲੀ-ਹੌਲੀ ਖਤਮ ਹੋ ਜਾਣਗੀਆਂ। ਵੀਡੀਓ ਦੇਖਣ ਲਈ ਧੰਨਵਾਦ। ਜੇ ਤੁਹਾਨੂੰ ਇਹ ਜਾਣਕਾਰੀ ਲਾਭਕਾਰੀ ਲੱਗੀ ਤਾਂ ਇਹਨੂੰ ਸ਼ੇਅਰ ਕਰ ਦਿਓ। ਕਮੈਂਟ 'ਚ ਆਪਣਾ ਅਨੁਭਵ ਲਿਖਣਾ ਨਾ ਭੁੱਲੋ। ਚੈਨਲ ਨੂੰ ਸਬਸਕ੍ਰਾਈਬਰ ਨਹੀਂ ਕੀਤਾ ਤਾਂ ਕਰ ਦਿਓ, ਕੋਈ ਮੁੱਲ ਨਹੀਂ ਲੱਗਦਾ। ਮੈਂ ਮਿਲਾਂਗੀ ਕੱਲ੍ਹ ਤੀਸਰੀ ਐਪੀਸੋਡ ਲੈ ਕੇ। ਰੱਖੋ ਆਪਣਾ ਖਿਆਲ। Till then, bye bye.